ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੀ ਹੈਗੀ ਹੈ ਜੀ ਰੈਸਪੀ ਬੇਸਣ ਦੀ ਬਰਫੀ ਦੀ, ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ। ਤੇ ਆਪਾਂ ਨੇ ਉਹਦੇ ਲਈ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਦੱਸ ਦਿੰਨੇ ਹਾਂ। ਬੇਸਣ ਆਪਾਂ ਨੇ 500 ਗ੍ਰਾਮ ਲਿਆ ਤੇ ਆਹ ਦੋ ਕੌਲੀਆਂ ਆਪਣੀਆਂ ਵੱਡੀਆਂ ਭਰ ਕੇ ਹੋ ਗਈਆਂ 500 ਗ੍ਰਾਮ ਦੀਆਂ। 500 ਗ੍ਰਾਮ ਹੀ ਆਪਾਂ ਨੇ ਚੀਨੀ ਲਈ ਆ। ਚੀਨੀ ਤੁਸੀਂ ਘੱਟ ਵੱਧ ਤੁਸੀਂ ਲੈ ਸਕਦੇ ਹੋ, ਜੇ ਮੋਟੀ ਬਰੀਕ ਚੀਨੀ ਦਾ ਕਈ ਵਾਰੀ ਫਰਕ ਹੁੰਦਾ ਵਾ। ਦੋ ਕੌਲੀਆਂ ਹੀ ਆਪਾਂ ਨੇ ਪਾਣੀ ਦੀਆਂ ਲਈਆਂ ਨੇ, ਜਿਹਦੀ ਆਪਾਂ ਚਾਸਣੀ ਬਣਾਵਾਂਗੇ। ਤੇ ਅੱਧਾ ਕਿੱਲੋ ਹੀ ਹੋ ਗਿਆ ਆਪਣਾ 500 ਗ੍ਰਾਮ ਘਿਓ ਦੇਸੀ। ਤੇ ਚਲੋ ਆਪਾਂ ਜੀ ਹੁਣ ਵੀਡੀਓ ਸਟਾਰਟ ਕਰਦੇ ਹਾਂ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਹਾਂਜੀ, ਘਿਓ ਹੋ ਗਿਆ ਗਰਮ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਬੇਸਣ। ਆਪਣਾ ਜੀ ਬੇਸਣ ਭੁੱਜਣ ਨੂੰ 15-20 ਮਿੰਟ ਲੱਗਣਗੇ। ਆਪਾਂ ਨੇ ਜ਼ਿਆਦਾ ਗੈਸ ਤੇਜ਼ ਨਹੀਂ ਰੱਖਣਾ, ਸਲੋ ਗੈਸ ਦੇ ਉੱਤੇ ਹੀ ਪਕਾਉਣਾ ਬੇਸਣ ਨੂੰ। ਆਪਣਾ ਜੀ ਬੇਸਣ ਹੁਣ ਥੋੜ੍ਹਾ ਥੋੜ੍ਹਾ ਘਿਓ ਛੱਡਣ ਲੱਗ ਗਿਆ। ਹਜੇ ਵੀ ਇਹਨੂੰ ਜੀ 5-7 ਮਿੰਟ ਲੱਗਣਗੇ। ਜੇ ਆਪਾਂ ਸਲੋ ਗੈਸ ਰੱਖ ਕੇ ਆਪਾਂ ਚੀਜ਼ ਬਣਾਉਂਦੇ ਹਾਂ ਤਾਂ ਉਹਦਾ ਸਵਾਦ ਵੀ ਬਹੁਤ ਜ਼ਿਆਦਾ ਵੱਖਰਾ ਹੁੰਦਾ। ਜੇ ਆਪਾਂ ਤੇਜ਼ ਗੈਸ ਰੱਖ ਕੇ ਉਹਨੂੰ ਛੇਤੀ ਛੇਤੀ ਪਕਾਵਾਂਗੇ ਤਾਂ ਛੇਤੀ ਜ਼ਿਆਦਾ ਰੰਗ ਬਦਲ ਜੂ ਅਤੇ ਉਹਦਾ ਸਵਾਦ ਵੀ ਨਹੀਂ ਓਨਾ ਜ਼ਿਆਦਾ ਹੁੰਦਾ। ਆਪਾਂ ਨੇ ਜੀ ਕਲਰ ਇਹਦੇ ਵਿੱਚ ਪਹਿਲਾਂ ਨਹੀਂ ਐਡ ਕਰਨਾ ਹੈਗਾ, ਕਿਉਂਕਿ ਆਪਾਂ ਨੂੰ ਬੇਸਣ ਭੁੱਜੇ ਦਾ ਫਿਰ ਪਤਾ ਨਹੀਂ ਲੱਗਣਾ ਹੈਗਾ ਵੀ ਆਪਣਾ ਬੇਸਣ ਭੁੱਜ ਗਿਆ। ਆਪਾਂ ਨੇ ਕਲਰ ਇਹਦੇ ਵਿੱਚ ਬਾਅਦ ਵਿੱਚ ਐਡ ਕਰਾਂਗੇ। ਉਹ ਤੁਹਾਡੀ ਇੱਛਾ ਹੈ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਨਹੀਂ ਪਾਉਣਾ ਚਾਹੁੰਦੇ ਤਾਂ ਉਹਨੂੰ ਸਕਿਪ ਵੀ ਕਰ ਸਕਦੇ ਹੋ।
ਇਹਨੂੰ ਆਪਾਂ 2 ਮਿੰਟ ਵਾਸਤੇ ਵੀ ਨਹੀਂ ਛੱਡ ਸਕਦੇ ਹੈਗੇ, ਆਪਣਾ ਬੇਸਣ ਜਦੇ ਹੀ ਹੇਠਾਂ ਲੱਗ ਜੂਗਾ। ਆਪਾਂ ਨੂੰ ਜੀ 7 ਮਿੰਟ ਹੋ ਗਏ ਬੇਸਣ ਭੁੰਨਦਿਆਂ ਨੂੰ। ਕਈ ਚਾਸਨੀ ਤੋਂ ਬਿਨਾਂ ਵੀ ਬਣਾ ਲੈਂਦੇ ਨੇ ਬੇਸਣ ਦੀ ਬਰਫੀ, ਉਹ ਥੋੜ੍ਹੀ ਜਿਹੀ ਆਪਣੀ ਚੀੜੀ ਭੁਰਭੁਰੀ ਹੋ ਜਾਂਦੀ ਆ। ਆਪਣਾ ਜੀ ਬੇਸਣ ਬਿਲਕੁਲ ਚੰਗੀ ਤਰ੍ਹਾਂ ਭੁੱਜ ਗਿਆ, ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਤੇ ਹੁਣ ਆਪਾਂ ਨੇ ਗੈਸ ਦਿੱਤਾ ਬੰਦ ਕਰ। ਹੁਣ ਆਪਾਂ ਇਹਨੂੰ ਠੰਡਾ ਇੱਕ ਨੂੰ ਛੱਡ ਦਾਂਗੇ ਕੜਾਹੀ ਦੇ ਵਿੱਚ ਠੰਡਾ ਹੋਣ ਵਾਸਤੇ। ਤੇ ਹੁਣ ਆਪਾਂ ਇੱਕ ਪਾਸੇ ਬਣਾਉਂਦੇ ਹਾਂ ਚਾਸਨੀ। ਇਹ ਥੋੜ੍ਹਾ ਜਿਹਾ ਆਪਾਂ ਵਿੱਚ ਨੂੰ ਹਿਲਾਉਂਦੇ ਵੀ ਰਹਾਂਗੇ, ਕਿਉਂਕਿ ਕੜਾਹੀ ਹੁੰਦੀ ਹੈ ਆਪਣੀ ਗਰਮ, ਤੇ ਨਹੀਂ ਤਾਂ ਥੋੜ੍ਹਾ ਜਿਹਾ ਹੇਠਾਂ ਲੱਗ ਜੂਗਾ। ਆਪਾਂ ਨੇ ਜੀ ਪਾਣੀ ਰੱਖਤਾ ਗਰਮ। ਇਹ ਆਪਣਾ ਹੁਣ ਜਦੋਂ ਪਾਣੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਪਾ ਦਾਂਗੇ ਚੀਨੀ। ਆਪਾਂ ਇੱਕ ਤਾਰ ਦੀ ਚਾਸਨੀ ਬਣਾਵਾਂਗੇ। ਆਪਾਂ ਜੀ ਹੁਣ ਇਹਦੇ ਵਿੱਚ ਚੀਨੀ ਐਡ ਕਰ ਦਿੰਦੇ ਹਾਂ। ਚੀਨੀ ਜਦੋਂ ਐਨ ਚੰਗੀ ਤਰ੍ਹਾਂ ਮੈਲਟ ਹੋ ਗਈ, ਆਪਾਂ ਇੱਕ ਤਾਰ ਦੀ ਚਾਸਨੀ ਬਣਾਵਾਂਗੇ। ਆਪਣੀ ਜੀ ਚੀਨੀ ਹੋ ਗਈ ਸੀ ਮੈਲਟ ਐਨ ਚੰਗੀ ਤਰ੍ਹਾਂ ਨਾਲ। ਤੇ ਹੁਣ ਆਪਣੀ ਦੇਖੋ ਚਾਸਨੀ ਐਨ ਬਿਲਕੁਲ ਰਿੱਝ ਰਹੀ ਹੈ। ਜਿਹੜਾ ਆਹ ਇੱਕ ਸਾਈਡ ਤੇ ਚੀਨੀ ਦਾ ਆ ਜਾਂਦਾ ਵਾ, ਉਹ ਆਪਾਂ ਕੱਢ ਦਾਂਗੇ ਝੱਗ ਜਿਹੀ।
ਆਪਣੀ ਜੀ ਇੱਧਰੋਂ ਜਾਨੂੰ ਚਾਸਨੀ ਬਣ ਰਹੀ ਆ ਤੇ ਆਪਾਂ ਇਹਦੇ ਵਿੱਚ ਜਾਨੂੰ ਕਲਰ ਐਡ ਕਰ ਦਿੰਨੇ ਆ। ਇਹਨੂੰ ਆਪਾਂ ਨੇ ਨਾਲੇ ਥੋੜ੍ਹਾ ਥੋੜ੍ਹਾ ਜਿਹੀ ਹਿਲਾਉਂਦੇ ਰਹਿਣਾ, ਨਾਲੇ ਆਪਣਾ ਇਹ ਥੋੜ੍ਹਾ ਜਿਹਾ ਬੇਸਣ ਠੰਡਾ ਹੋ ਜਾਊਗਾ। ਆਪਣੀ ਜੀ ਚਾਸਨੀ ਬਣ ਕੇ ਬਿਲਕੁਲ ਰੈਡੀ ਆ। ਆਪਾਂ ਤੁਹਾਨੂੰ ਦੱਸਦੇ ਆ ਇਹਨੂੰ ਦੇਖਣ ਦਾ ਤਰੀਕਾ। ਇਹਦੇ ਵਿੱਚ ਆਪਾਂ ਗੈਸ ਦਿੱਤਾ ਬੰਦ ਕਰ। ਆਹ ਥੋੜ੍ਹੀ ਜਿਹੀ ਜਦੋਂ ਠੰਡੀ ਹੋ ਗਈ, ਦੇਖੋ ਜੀ, ਇੱਕ ਤਾਰ ਦੀ ਆਪਾਂ ਨੂੰ ਚਾਸਨੀ ਚਾਹੀਦੀ ਆ। ਆਪਾਂ ਨੇ ਜੀ ਬੇਸਣ 'ਚ ਕਲਰ ਪਹਿਲਾਂ ਮਿਕਸ ਕਰਤਾ ਸੀ, ਤੁਹਾਨੂੰ ਦਿਖਾ ਦਿੱਤਾ। ਦੇਖੋ, ਆਪਣਾ ਬੇਸਣ ਵੀ ਬਿਲਕੁਲ ਠੰਡਾ ਹੋ ਗਿਆ। ਇਹਨੂੰ ਥੋੜ੍ਹਾ ਜਿਹਾ ਆਪਾਂ ਨੇ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ। ਆਪਾਂ ਹੁਣ ਇਹਦੇ ਵਿੱਚ ਜੀ ਜਿਹੜੀ ਚਾਸਨੀ ਬਣਾਈ ਆ, ਉਹ ਥੋੜ੍ਹੀ ਥੋੜ੍ਹੀ ਕਰਕੇ ਆਪਾਂ ਇਹਨੂੰ ਮਿਕਸ ਕਰ ਦਾਂਗੇ। ਆਪਾਂ ਨੇ ਜੀ ਹਮੇਸ਼ਾ ਇਹ ਜ਼ਰੂਰ ਖਿਆਲ ਰੱਖਣਾ, ਗੈਸ ਦੇ ਉੱਤੇ ਨਹੀਂ ਰੱਖ ਕੇ ਚਾਸਨੀ ਪਾਉਣੀ ਹੈਗੀ, ਨਹੀਂ ਤਾਂ ਇਹਦਾ ਆਪਣਾ ਬੇਸਣ ਦਾ ਪ੍ਰਸ਼ਾਦ ਬਣ ਜਾਊਗਾ। ਬੇਸਣ ਨੂੰ ਹੇਠਾਂ ਠੰਡਾ ਰੱਖ ਕੇ ਹੀ ਵਿੱਚ ਇਹਦੇ ਚਾਸਨੀ ਬਣਾਉਣੀ ਆ। ਇਹ ਆਪਣੀ ਜੀ ਚਾਸਨੀ ਤਕਰੀਬਨ ਸਾਰੀ ਉਹ ਪੈ ਜਾਣੀ ਆ। ਆਪਾਂ ਨੇ ਉਸ ਹਿਸਾਬ ਨਾਲ ਹੀ ਬਣਾਈ ਸੀਗੀ ਜਿਸ ਹਿਸਾਬ ਨਾਲ ਆਪਣਾ ਬੇਸਣ ਸੀਗਾ। ਆਪਣੀ Barfi ਬਹੁਤ ਵਧੀਆ ਪਰਫੈਕਟ ਬਣੂਗੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ।
ਜੀ ਆਪਣੀ ਇਹ ਸਾਰੀ ਉਹ ਚਾਸਣੀ ਪੈ ਗਈ ਜਿੰਨੀ ਆਪਾਂ ਬਣਾਈ ਸੀ। ਆਪਾਂ ਨੇ ਮਿਣ ਕੇ ਹੀ ਸਾਰਾ ਸਮਾਨ ਪਾਇਆ ਸੀ। ਇਹ ਤੁਹਾਡੀ ਇੱਛਾ ਆ, ਤੁਸੀਂ ਡਰਾਈ ਫਰੂਟ ਪਾਉਣਾ ਚਾਹੁੰਦੇ ਆ ਜਾਂ ਨਹੀਂ, ਪਰ ਆਪਾਂ ਬਿਨਾਂ ਡਰਾਈ ਫਰੂਟਾਂ ਤੋਂ ਹੀ ਬਣਾਵਾਂਗੇ। ਆਪਾਂ ਨੇ halvai style besan ਦੀ barfi ਬਣਾਈ ਆ। ਦੇਖੋ, ਬਿਲਕੁਲ ਆਪਣੀ ਕੜਾਹੀ ਦੇ ਨਾਲ ਨਹੀਂ ਲੱਗਦੀ ਹੈਗੀ। ਇਹੀ ਪੂਰੀ ਪਰਫੈਕਟ ਆ Barfi, ਜਿਹੜੀ ਆਪਣੀ ਕੜਾਹੀ ਦੇ ਨਾਲ ਨਹੀਂ ਲੱਗਦੀ ਹੈਗੀ। ਦੇਖੋ ਕਿ ਉਹ ਜਿਵੇਂ ਆਪਣਾ ਛੱਡ ਦਿੰਦਾ ਬੇਸਣ, ਤੇ ਉਸ ਤਰ੍ਹਾਂ ਨਾਲ ਆਪਣਾ ਚਾਸਣੀ ਪਾਈ ਤੇ ਦੇਖੋ ਵਧੀਆ ਬਣੀ ਆ Barfi. ਆਪਾਂ ਨੇ ਜੀ ਇੱਕ ਟਰੇ ਲੈ ਲਈ, ਇਹਦੇ ਵਿੱਚ ਆਪਾਂ ਦੇਸੀ ਘਿਓ ਲਾ ਦਾਂਗੇ। ਤੁਸੀਂ ਥਾਲ ਵੀ ਲੈ ਸਕਦੇ ਹੋ ਜੇ ਤੁਹਾਡੇ ਕੋਲ ਥਾਲ ਹੈਗਾ, ਨਹੀਂ ਟਰੇ ਹੈਗੀ ਤੁਸੀਂ ਥਾਲ 'ਚ ਵੀ ਜਮਾ ਸਕਦੇ ਹੋ। ਜੀ ਘਿਓ ਦਿੱਤਾ ਲਾ, ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਸਾਰੀ। ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਇਹਨੂੰ ਹਿਲਾ ਕੇ ਹੁਣ ਆਪਾਂ ਇਹਨੂੰ 2 ਘੰਟੇ ਵਾਸਤੇ ਰੱਖ ਦਿੰਨੇ ਆ। ਫਿਰ ਉਹ ਤੋਂ ਬਾਅਦ 'ਚ ਆਪਾਂ ਤੁਹਾਨੂੰ ਇਹਦੀਆਂ ਟਿੱਕੀਆਂ ਕੱਟ ਕੇ ਦਿਖਾਵਾਂਗੇ। ਫਿਰ ਆਪਣੀ ਬੇਸਣ ਦੀ Barfi ਬਣ ਕੇ ਬਿਲਕੁਲ ਰੈਡੀ। ਇਹਦੇ ਪੀਸ ਕੱਟ ਲਾਂਗੇ। ਬਹੁਤ ਜ਼ਿਆਦਾ ਵਧੀਆ ਪੋਲੀ ਬਣੀ ਹੈ ਆਪਣੀ Barfi.
ਆਪਣੀ ਜੀ ਬੇਸਣ ਦੀ ਬਰਫੀ ਬਣ ਕੇ ਬਿਲਕੁਲ ਰੈਡੀ ਹੈ। ਬਹੁਤ ਸੌਖੇ ਤਰੀਕੇ ਨਾਲ ਆਪਾਂ ਤਿਆਰ ਕੀਤੀ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।